ਹਾਂਜੀ, ਕਿਵੇਂ ਹੋ? ਇਹ ਟਰੈਕਟਰ ਦਾ ਨਾਮ ਆ ਫੀਲਡ ਮਾਰਸ਼ਲ। ਇਹ ਇੰਗਲੈਂਡ ਦੀ ਕੰਪਨੀ ਨੇ ਬਣਾਇਆ ਵਾ। ਇਹ ਟਰੈਕਟਰ ਬਹੁਤ ਹੀ ਖਾਸ ਆ। ਤੁਹਾਡੇ ਵਿੱਚੋਂ ਸ਼ਾਇਦ ਹੀ ਕਿਸੇ ਨੇ ਪਹਿਲਾਂ ਇਹਦੇ ਬਾਰੇ ਸੁਣਿਆ ਹੋਊਗਾ ਜਾਂ ਜਾਣਿਆ ਹੋਊਗਾ। ਮੈਂ ਵੀ ਪਹਿਲੀ ਵਾਰੀ ਦੇਖ ਰਿਹਾ ਵਾਂ। ਸ਼ਾਇਦ ਹੀ ਕੋਈ ਬੰਦਾ ਹੋਵੇ ਜਿਹਨੂੰ ਇਸ- ਇਹਦੇ ਇਸ ਟਰੈਕਟਰ ਦੀ ਪਹਿਲਾਂ ਨੌਲੇਜ ਹੋਵੇ। ਇਹ ਜਿਹੜੀ ਵੀਡੀਓ perth australia ਦੀ ਧਰਤੀ ਤੋਂ ਤੁਹਾਡੇ ਵਾਸਤੇ ਬਣਾ ਰਹੇ ਆ। ਇਹ ਟਰੈਕਟਰ ਦਾ ਸਭ ਤੋਂ ਜਿਹੜਾ ਵਧੀਆ ਮੈਨੂੰ ਗੱਲ ਲੱਗੀ ਹੈ ਕਿ ਟਰੈਕਟਰ ਸਟਾਰਟ ਦੇਖੋ ਕਿਹੜੇ ਤਰੀਕੇ ਨਾਲ ਹੁੰਦਾ, ਤੁਸੀਂ ਦੇਖ ਕੇ ਹੈਰਾਨ ਰਹਿ ਜਾਓਗੇ। ਜਿਹਨੇ ਕਹਿੰਦੇ ਨੇ ਬੰਦੂਕ ਦੇ ਰੌਂਦ ਦੇ ਨਾਲ ਟਰੈਕਟਰ ਇਹ ਸਟਾਰਟ ਹੁੰਦਾ ਵਾ ਤੇ ਇਹ ਟੂ ਸਟ੍ਰੋਕ ਦਾ ਇਹਦੇ ਵਿੱਚ ਇੰਜਣ ਹੈ, ਡੀਜ਼ਲ ਦੇ ਨਾਲ ਜਿਹੜਾ ਇਹ ਟਰੈਕਟਰ ਚੱਲਦਾ ਵਾ। ਪਹਿਲਾਂ ਤੁਸੀਂ ਟਰੈਕਟਰ ਦੇਖ ਲਓ, ਫਿਰ ਤੁਹਾਨੂੰ ਇਹਦੀ ਇਹਦੀ ਸਟਾਰਟਿੰਗ ਦਿਖਾਉਣੇ ਆ ਕਿਹੜੇ ਕਿਹੜੇ ਤਰੀਕੇ ਨਾਲ ਇਹ ਟਰੈਕਟਰ ਸਟਾਰਟ ਹੁੰਦਾ ਵਾ। ਆ ਮਾਰੋ ਨਿਗਾਹ ਦੇ ਟਾਇਰਾਂ ਤੇ। ਉੱਨੀ ਸੌ ਛਪੰਜਾ ਸੰਨ ਦਾ ਜਿਹੜਾ ਟਰੈਕਟਰ ਆ, ਇਹ ਦੱਸਿਆ ਜਾਂਦਾ ਰਿਕਾਰਡ ਮੁਤਾਬਕ ਉੱਨੀ ਸੌ ਛਪੰਜਾ ਸੰਨ ਦਾ ਵਾ। ਜਿੱਦਾਂ ਬੁਲਟ ਪ੍ਰੂਫ ਕੋਈ ਮਸ਼ੀਨ ਹੁੰਦੀ ਆ, ਇਸ ਤਰ੍ਹਾਂ ਦਾ ਇਹ ਟਰੈਕਟਰ ਆ। ਆ ਦੇਖੋ ਗੱਲਬਾਤ, ਤੁਹਾਨੂੰ ਨਿਗਾਹ ਮਰਾਉਣਾ ਇਹ ਟਰੈਕਟਰ ਕਿਵੇਂ ਕਿਵੇਂ ਸਟਾਰਟ ਹੁੰਦਾ। ਹਾਂਜੀ, ਇਹ ਛੇ ਸਪੀਡ ਟਰੈਕਟਰ ਆ, ਡੀਜ਼ਲ ਦੇ ਨਾਲ ਚੱਲਦਾ ਵਾ। ਆ ਜੀ ਤੇ ਤੇਲ ਦੀ ਟੈਂਕੀ ਆ, ਸਾਰਾ ਸਿਸਟਮ ਲੱਗਾ ਹੋਇਆ। ਫੀਲਡ ਮਾਰਸ਼ਲ ਨਾਂ ਦੀ ਕੰਪਨੀ ਆ। ਹੁਣ ਤੁਹਾਨੂੰ ਸਟਾਰਟ ਹੋਣ ਵਾਲਾ ਜੁਗਾੜ ਦਿਖਾਉਂਦੇ ਆ ਵੀ ਕਿਵੇਂ ਬੰਦੂਕ ਦੇ ਰੌਂਦ ਦੇ ਨਾਲ ਸਟਾਰਟ ਹੁੰਦਾ। ਜੇ ਉਵੇਂ ਸਟਾਰਟ ਨਹੀਂ ਕਰਨਾ ਤੇ ਪੁਲੀ ਦੇ ਨਾਲ ਵੀ ਸਟਾਰਟ ਹੁੰਦਾ ਵਾ। ਸਾਡੀ ਇਸ ਵੀਡੀਓ ਵਿੱਚ ਸਟੀਵ ਐਂਡ ਟ੍ਰੇਵਾ ਹੈਲਪ ਕਰਨਗੇ ਇਹਨੂੰ ਸਟਾਰਟ ਕਰਨ ਦੇ ਵਿੱਚ, ਦਿਖਾਉਣਗੇ ਕਿਵੇਂ ਇਹ ਸਟਾਰਟ ਹੁੰਦਾ ਵਾ। ਸੋ ਮਾਰੋ ਨਿਗਾਹ। Hi boys.
And this is uh, the wick that goes in.
ਪਹਿਲਾਂ ਆਹ ਦੇਖੋ ਤੁਸੀਂ ਚੀਜ਼ ਆ, ਉਹਨੇ ਸ਼ਾਟਗਨ ਦਾ ਜਿਹੜਾ ਸ਼ੈੱਲ ਪਾਤਾ ਇਹਦੇ ਵਿੱਚ, ਜਿਹਨੂੰ ਆਪਾਂ ਬੰਦੂਕ ਦਾ ਰੌਂਦ ਕਹਿ ਦਿੰਦੇ ਆ। ਆਹ ਦੇਖੋ ਤੁਸੀਂ, ਚਲੋ ਹੁਣ ਇਹ ਚੱਲਿਆ ਹੋਇਆ ਵਾ ਤੇ ਇਹ ਚ ਪਾਤਾ ਇੱਥੇ।
Yep.
ਆਹ ਦੇਖੋ ਹੁਣ, ਆਹ ਦੇਖੋ ਹੁਣ ਉਹਨੂੰ ਕੱਸ ਲਿਆ।
Right, put that in.
ਠੀਕ ਹੈ ਜੀ, Puri ਯੇ ਯਾ ਇਹਨੂੰ ਕੱਸ ਕੇ ਦੱਸਦੇ ਆ ਕਿ ਇੱਥੇ ਹਥੌੜੇ ਦੇ ਨਾਲ ਸੱਟ ਮਾਰਨੀ ਆ, ਜਿਹਦੇ ਨਾਲ ਜਿਹੜਾ ਇਹ ਟਰੈਕਟਰ ਆ ਇਹਨੇ ਉਹਨੂੰ ਮਤਲਬ ਰੌਂਦ ਨੂੰ ਮਾਰਨਾ ਧੱਕਾ, ਉਹਨੇ ਚੱਲ ਜਾਣਾ ਅੱਗੇ ਜਾ ਕੇ, ਨੇ ਇੰਜਣ ਨੂੰ ਸਟਾਰਟ ਕਰ ਦੇਣਾ ਉਸ ਰੌਂਦ ਨੇ।
Yep, and that, bang, bang.
ਦੇਖੋ ਤੁਸੀਂ ਗੱਲਬਾਤ ਕਿੰਨੀ ਜ਼ਬਰਦਸਤ ਹੈ। Thank you very much my and yeah yeah and ਦੂਜਾ ਤਰੀਕਾ ਦੇਖੋ, ਪੁਲੀ ਦੇ ਨਾਲ ਸਟਾਰਟ ਕਰਨ ਲੱਗੇ ਆ, ਪੁਲੀ ਦੇ ਨਾਲ।
I'll take that out and we're going to do the other one now.
ਤੇ ਇਹ ਜਿਹੜੀ ਫਿਰ ਦੱਸ ਰਿਹਾ ਫੀਲਡ ਮਾਰਸ਼ਲ ਕੰਪਨੀ ਆ, ਦੇਖੋ ਪੁਲੀ ਦੇ ਨਾਲ ਵੀ ਸਟਾਰਟ ਹੋ ਰਿਹਾ ਵਾ, ਅਜੇ ਤੱਕ ਇਹ ਚੱਲਦੀ ਹਾਲਤ ਦੇ ਵਿੱਚ ਆ।
So,
ਆਹ ਦੇਖੋ ਹੁਣ ਇੱਕ ਹੋਰ ਤਰੀਕਾ ਵਾ। ਮੰਨ ਲਓ ਜੇ ਤੁਹਾਡੇ ਕੋਲ ਰੌਂਦ ਨਹੀਂ ਹੈਗਾ, ਫਿਰ ਤੁਸੀਂ ਇਸ ਤਰ੍ਹਾਂ ਦੇਖੋ, ਇੱਕ ਅੱਗ ਬਾਲ ਲਈ ਆ। ਹੁਣ ਇਹਨੂੰ ਉਹ ਦੇਖੋ ਜਿਹੜਾ ਇੱਕ ਪੁਆਇੰਟ ਬਣਿਆ ਹੋਇਆ ਵਾ ਉਹਦੇ ਵਿੱਚ ਉਹ ਪਾਤਾ। ਠੀਕ ਆ ਜੀ, ਇਹ ਤਾਂ ਵਾ ਇਹ ਦੂਜਾ ਤਰੀਕਾ ਇਹਨੂੰ ਸਟਾਰਟ ਕਰਨ ਦਾ ਵੀ ਜੇ ਤੁਹਾਡੇ ਕੋਲ ਸ਼ਾਰਟਗਨ ਦਾ ਰੌਂਦ ਨਹੀਂ ਹੈਗਾ ਜਾਂ ਬੰਦੂਕ ਦਾ ਜਿਹੜਾ ਰੌਂਦ ਨਹੀਂ ਹੈਗਾ, ਤਾਂ ਹੁਣ ਤੁਸੀਂ ਇਹਨੂੰ ਆ ਪੁਲੀ ਦੇ ਨਾਲ ਵੀ ਸਟਾਰਟ ਕਰ ਸਕਦੇ ਆ। ਗੱਲ ਬਾਹਲੀ ਜ਼ਬਰਦਸਤ ਹੋ ਗਈ ਆ ਵੀ ਇਹ ਤਾਂ ਉੱਨੀ ਸੌ ਛਪੰਜਾ ਸੰਨ ਦਾ ਇਹ ਟਰੈਕਟਰ ਆ ਤੇ ਇਹ ਟਰੈਕਟਰ ਜਿਹੜਾ ਵਾ ਇੰਗਲੈਂਡ ਵੱਲੋਂ ਬਣਾਇਆ ਗਿਆ। ਇਹਨੂੰ ਫੀਲਡ ਮਾਰਸ਼ਲ ਜਿਹੜੀ ਆ ਇਹਦੀ ਕੰਪਨੀ ਆ। ਦੇਖੋ ਗੱਲਬਾਤ ਕਿੰਨੀ ਜ਼ਬਰਦਸਤ ਆ। ਆਹ ਦੇਖੋ ਹੁਣ ਜਰਾ, ਉਹ ਦੇਖੋ ਤੁਸੀਂ, ਲਓ ਬਈ, ਦੇਖੋ ਇੰਜਣ ਦੀ ਗੱਲਬਾਤ, two stroke six speed Field Marshal। ਇਹ ਟਰੈਕਟਰ ਲਾ ਕੇ ਜਿੱਦਾਂ ਬੁਲਟ ਪ੍ਰੂਫ ਕੋਈ ਮਸ਼ੀਨ ਹੁੰਦੀ ਆ। Thank you video watch ਕਰਨ ਲਈ। ਜੇ ਵੀਡੀਓ ਚੰਗੀ ਲੱਗੀ ਤਾਂ ਕਮੈਂਟ ਕਰਿਓ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਤੁਹਾਡੇ ਲਈ ਲੈ ਕੇ ਆਵਾਂਗੇ। ਇਹ ਵੀਡੀਓ ਸੀ perth australia ਤੋਂ। Thank you video watch ਕਰਨ ਲਈ।